ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਗਗਨਦੀਪ ਸਿੰਘ, ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ YouTube channel Decor Art ਤੇ। ਅੱਜ ਅਸੀਂ ਇੱਥੇ ਸ਼੍ਰੀ guru nanak dev university ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਭਵਨ ਦੇ ਬਾਹਰ ਭਾਈ ਵੀਰ ਸਿੰਘ ਜੀ ਦੇ 151ਵੇਂ ਜਨਮ ਦਿਵਸ ਨੂੰ ਸਮਰਪਿਤ 3 ਦਿਨਾਂ ਦਾ ਇਹ ਜੋ ਫਲਾਵਰ ਸ਼ੋਅ ਸਮਰਪਿਤ ਕੀਤਾ ਗਿਆ, ਉੱਥੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ, ਜਿੱਥੇ ਬਹੁਤ ਹੀ ਸੋਹਣੇ ਫਲਾਵਰਸ ਦੀ ਡੈਕੋਰੇਸ਼ਨ ਔਰ ਇੱਥੇ ਉਹਨਾਂ ਦਾ ਕੰਪੀਟੀਸ਼ਨ ਵੀ ਕੀਤਾ ਗਿਆ, ਜਿਨ੍ਹਾਂ ਦੇ ਵਿੱਚੋਂ first, second and third prizes ਵਾਲੇ ਜੋ ਫਲਾਵਰਸ ਨੇ, ਉਹਨਾਂ ਦੇ ਬੁਕੇਸ ਵੀ ਇੱਥੇ ਡਿਸਪਲੇ ਕੀਤੇ ਗਏ ਨੇ। ਸੋ ਆਓ ਤੁਹਾਨੂੰ ਵਾਰੀ-ਵਾਰੀ ਉਹਨਾਂ ਸਾਰੇ ਬੁਕੇਸ ਦੇ ਨਾਲ ਰੂਬਰੂ ਕਰਾਉਂਦੇ ਹਾਂ, ਜਿੱਥੇ ਕਿ ਇਹਨਾਂ ਜੋ plants ਲਵਰ ਵੱਲੋਂ ਇਸ ਚੀਜ਼ ਨੂੰ ਬਣਾਇਆ ਗਿਆ। ਸੋ ਆਓ ਅਸੀਂ ਵਾਰੀ-ਵਾਰੀ ਤੁਹਾਨੂੰ ਉਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਰੂਬਰੂ ਕਰਾਉਂਦੇ ਹਾਂ, ਜਿੱਥੇ ਕਿ ਕ੍ਰਿਸੈਂਥਮਮ, then ਸਾਡੇ ਕੋਲ ਮੈਰੀਗੋਲਡ ਔਰ ਹੋਰ ਵੀ ਬਹੁਤ ਸਾਰੀ ਸਰਦੀ ਦੇ ਫੁੱਲਾਂ ਦੀ ਵੰਨਗੀਆਂ ਇੱਥੇ ਲੈ ਕੇ ਆਈਆਂ ਗਈਆਂ ਨੇ ਔਰ ਜਿਨ੍ਹਾਂ ਵਿੱਚੋਂ ਬਹੁਤ ਸਾਰਿਆਂ ਨੂੰ first prize, second prize, third prize ਔਰ ਇਹ ਸਾਰੇ ਪ੍ਰਾਈਜ਼ਸ ਵੀ ਇੱਥੇ ਡਿਸਪਲੇ ਕੀਤੇ ਗਏ ਨੇ। ਇਹ ਜਿਸ ਤਰੀਕੇ ਨਾਲ ਇੱਥੇ ਹੁਣ ਭਾਈ ਵੀਰ ਸਿੰਘ ਜੀ ਦੇ ਫਲਾਵਰ ਐਗਜ਼ੀਬਿਸ਼ਨ ਵਿੱਚ ਇਹ ਸੈਕੰਡ ਪ੍ਰਾਈਜ਼ ਵਿਨਰ ਨੇ ਔਰ ਕਿੰਨੇ ਸੋਹਣੇ ਇਹ ਜੋ ਫਲਾਵਰਸ ਨੇ ਇੱਥੇ ਡਿਸਪਲੇ ਕੀਤੇ ਗਏ ਨੇ। ਪੂਰੇ ਬੰਚ ਦੇ ਵਿੱਚ ਇਹ ਫਲਾਵਰਸ ਲੱਗੇ ਹੋਏ ਨੇ ਔਰ ਉਹਨਾਂ ਦਾ ਜੋ ਸੈਕੰਡ ਪ੍ਰਾਈਜ਼ ਹੈ ਉਹ ਵੀ ਇੱਥੇ ਨੋਮੀਨੇਟ ਕੀਤਾ ਗਿਆ ਹੈ। ਔਰ ਵਾਕਿਆ ਜੋ ਇੱਕ ਜੋ ਪਲਾਂਟ ਲਵਰ ਹੁੰਦਾ ਹੈ, ਉਸ ਦੇ ਲਈ ਇੱਕ ਉਹ ਮੌਕਾ ਹੁੰਦਾ ਜਿਸ ਦੇ ਵਿੱਚ ਇੱਕ ਜੋ ਫੁੱਲਾਂ ਦੇ ਸ਼ੌਕੀਨ ਪਰਸਨ ਹੁੰਦੇ ਨੇ, ਉਹਨਾਂ ਨੂੰ ਇਹ ਸਾਰੀ ਚੀਜ਼ ਤੇ ਡਿਸਪਲੇ ਕਰਨ ਦਾ ਮੌਕਾ ਮਿਲਦਾ ਹੈ। ਔਰ ਭਾਈ ਵੀਰ ਸਿੰਘ ਜੀ ਦੀ ਆਪਣੀ ਵੀ ਇੱਕ ਜੋ ਇੰਟਰਸਟ ਸੀ, ਜੋ ਉਹਨਾਂ ਦੀ ਰੁਚੀ ਸੀ ਇਹਨਾਂ ਫੁੱਲਾਂ ਦੇ ਵਿੱਚ, ਸੋ ਉਹਨਾਂ ਰੁਚੀ ਨੂੰ ਲੈ ਕੇ ਹੀ ਇਹ ਜੋ ਫਲਾਵਰ ਸ਼ੋਅ, ਇਹ ਐਗਜ਼ੀਬਿਸ਼ਨ ਇੱਥੇ ਲਗਾਈ ਗਈ ਹੈ, ਜਿਸ ਦੇ ਵਿੱਚ ਹੁਣ ਇੱਥੇ ਜੋ ਯੈਲੋ ਕਲਰ ਦੇ ਫਲਾਵਰ ਨੇ ਕ੍ਰਿਸੈਂਥਮਮ ਦੇ, ਔਰ ਅੱਗੇ ਸਾਡੇ ਕੋਲ ਕੁਝ ਡੇਲੀਆ ਦੇ ਵੀ ਹੈਗੇ ਨੇ, ਇੱਧਰ ਵੀ ਕੁਝ ਇਸ ਤਰੀਕੇ ਨਾਲ ਫਲਾਵਰਸ ਦਿੱਤੇ ਗਏ ਨੇ। ਸੋ ਇਹ ਪਿਟੂਨੀਆ ਦੇ ਨੇ, ਪਿਟੂਨੀਆ, then dog flower ਹੈ, ਇੱਥੇ ਅਡੀਨੀਅਮ ਵੀ ਲਗਾਇਆ ਗਿਆ ਹੈ। ਸੋ ਇੱਥੇ ਜ਼ਰੂਰ ਦੱਸਣਾ ਚਾਹਾਂਗਾ ਕਿ ਇੱਥੇ ਜੋ ਫਲਾਵਰਸ ਲਗਾਏ ਗਏ ਨੇ, ਇਹਨਾਂ ਦੀ ਅਲੱਗ-ਅਲੱਗ ਕੈਟਾਗਰੀਜ਼ ਹੁੰਦੀਆਂ ਨੇ। ਉਹਨਾਂ ਕੈਟਾਗਰੀ ਵਾਈਜ਼ ਇਹਨਾਂ ਦੇ ਵਿੱਚ ਸੈਗਮੈਂਟਸ ਬਣਾਏ ਜਾਂਦੇ ਨੇ ਔਰ ਰੀਯੂਜ਼ੇਬਿਲਿਟੀ ਵੀ ਹੁੰਦੀ ਹੈ, ਜਿਵੇਂ ਕਿ ਇੱਥੇ ਮਾਰਕ ਕੀਤਾ ਹੋਇਆ ਇਹਨਾਂ ਨੇ ਕਲਾਸ A6। ਸੋ ਇੱਕ ਵੈਰਾਈਟੀਜ਼ ਅਲੱਗ-ਅਲੱਗ ਮਾਰਕ ਕੀਤੀਆਂ ਹੁੰਦੀਆਂ ਨੇ, ਜਿਨ੍ਹਾਂ ਵੈਰਾਈਟੀਜ਼ ਦੇ ਅੰਦਰ ਡਿਫਰੈਂਟ ਡਿਫਰੈਂਟ ਫਲਾਵਰਸ ਇਹ ਮਾਰਕ ਕੀਤੇ ਹੁੰਦੇ ਨੇ। ਕੁਝ ਸਾਡੇ ਕੋਲ ਜੋ ਫਲਾਵਰਸ ਵਾਲੇ ਬੂਟੇ ਆ ਜਾਂਦੇ ਨੇ, ਕੁਝ ਸਾਡੇ ਕੋਲ ਇਹਨਾਂ ਦੇ ਵਿੱਚ ਜੋ ਪਰਮਾਨੈਂਟ plants ਹੁੰਦੇ ਨੇ, ਜਿਨ੍ਹਾਂ ਵਿੱਚ ਇੱਥੇ ਤੁਸੀਂ ਦੇਖ ਰਹੇ ਹੋ ਕਿ ਡਿਫਨਬਾਕੀਆ ਦਿੱਤਾ ਹੋਇਆ, Then ਸਾਡੇ ਕੋਲ ਇਹਦੇ ਵਿੱਚ ਇੱਥੇ ਕੋਲੀਅਸ ਹੈ, then ਡਰਾਈਸੀਨਾ ਦਿੱਤਾ ਹੋਇਆ ਹੈ, ਬੋਸਟਨ ਫਰਨ ਹੈ। ਵਾਕਈ ਵੈਰਾਈਟੀ ਬਹੁਤ ਸੋਹਣੀ ਹੈ, ਵੈਰਾਈਟੀ ਬਹੁਤ ਸੋਹਣੀ ਹੈ। ਸੋ ਇਹਦੇ ਵਿੱਚ ਇੱਕ ਇਹ ਚੀਜ਼ ਦੀ ਕੰਡੀਸ਼ਨ ਵੀ ਹੁੰਦੀ ਕਿ ਸਾਨੂੰ ਕੋਈ ਜੋ ਨਰਸਰੀ ਤੋਂ ਲਿਆ ਕੇ ਉਸੇ ਵੇਲੇ ਡਿਸਪਲੇ ਕੀਤੇ ਹੋਏ ਫਲਾਵਰਸ ਨਹੀਂ ਹੋਣਗੇ। ਸੋ ਉਹਨਾਂ ਵਿੱਚ ਇਹ ਚੀਜ਼ ਨਹੀਂ ਦੇਖਣ ਨੂੰ ਮਿਲ ਰਹੀ। ਸੋ ਇੱਥੇ ਇੱਕ ਇਹ ਵੀ ਇੱਥੇ ਫਾਈਕਸ ਦਾ ਪਲਾਂਟ ਪਿਆ ਹੋਇਆ ਔਰ ਜਿਸ ਨੂੰ ਫਸਟ ਪ੍ਰਾਈਜ਼ ਮਾਰਕ ਕੀਤਾ ਹੋਇਆ। ਸੋ ਇਹ ਇੱਕ ਫਾਈਕਸ ਦਾ ਪਲਾਂਟ ਦੀ ਕੈਟੇਗਰੀ ਹੈ, ਜਿਨ੍ਹਾਂ ਵਿੱਚ ਅਲੱਗ-ਅਲੱਗ ਆ ਜਾਂਦੇ ਕਿ ਘੱਟੋ ਘੱਟ ਤਿੰਨ ਜੋ ਪੌਟਸ ਹੁੰਦੇ ਨੇ, ਉਹ ਇੱਥੇ ਸ਼ੋਅ ਕਰਨੇ ਹੁੰਦੇ ਨੇ। ਇਸ ਤਰੀਕੇ ਨਾਲ ਇੱਧਰ ਵੀ ਫਾਈਕਸ ਹੈ, ਇਹਨਾਂ ਦੀ ਕੈਟੇਗਰੀ B6 mark ਕੀਤੀ ਹੋਈ ਹੈ। ਇੱਧਰ ਫਰਨਸ ਆ ਜਾਂਦੇ ਨੇ, ਜਿਨ੍ਹਾਂ ਵਿੱਚ B5 category mark ਕੀਤੀ ਹੋਈ ਹੈ। ਸੋ ਇਹ ਇੱਕ ਜੋ ਪਲਾਂਟ ਲਵਰ ਦੇ ਲਈ ਇੱਕ ਐਕਸਾਈਟਮੈਂਟ ਵੀ ਹੁੰਦੀ ਹੈ ਔਰ ਉਹਨਾਂ ਦੇ ਲਈ ਇਹ ਚੀਜ਼ ਵੀ ਹੁੰਦੀ ਹੈ ਕਿ ਉਹਨਾਂ ਨੂੰ ਅੱਗੇ ਤੋਂ ਇਹ ਹੁੰਗਾਰਾ ਵੀ ਮਿਲਦਾ ਕਿ ਅਸੀਂ ਇਸੇ ਤਰ੍ਹਾਂ ਦੇ plants ਦੇ ਨਾਲ, ਇਹਨਾਂ ਜੋ ਕੁਦਰਤੀ ਵਾਤਾਵਰਨ ਦੇ ਨਾਲ ਪ੍ਰੇਮ ਕਰੀਏ, ਜਿੱਥੇ ਕਿ ਇਹਨਾਂ ਨੂੰ ਨਾਲ ਦੇ ਨਾਲ ਪ੍ਰਾਈਜ਼ਸ ਵੀ ਦਿੱਤੇ ਜਾਂਦੇ ਨੇ। ਇਹਦੇ ਵਿੱਚ ਹੁਣ ਜਿਵੇਂ ਇੱਥੇ ਸਪਾਈਡਰ ਪਲਾਂਟ ਹੈ। ਸੋ ਵਾਈ ਇੱਥੇ ਵੇਖੋ ਜੀ, ਆਹ ਦੇਖੋ, ਫਸਟ ਪ੍ਰਾਈਜ਼ ਮਾਰਕ ਕੀਤਾ ਹੋਇਆ ਉਹਨਾਂ ਨੇ। ਸੋ ਇਹਦੇ ਵਿੱਚ ਵੀ B category and 9 section ਹੈਗਾ ਸੀ, ਜਿਸ 'ਚ 04 ਨੰਬਰ ਕੈਟੇਗਰੀ ਵਾਲਿਆਂ ਨੂੰ ਫਸਟ ਪ੍ਰਾਈਜ਼ ਮਾਰਕ ਕੀਤਾ ਹੈ। ਇਹ ਪਰਮਾਨੈਂਟ plants ਦੀ ਕੈਟੇਗਰੀ ਹੈ। ਇਸੇ ਤਰੀਕੇ ਨਾਲ ਇਹ ਜੋ ਸੈਕਸ਼ਨ ਹੈ, ਇਹਦੇ ਵਿੱਚ ਸਪਾਈਡਰ ਪਲਾਂਟ ਹੈਗਾ, ਸਪਾਈਡਰ ਪਲਾਂਟ। Then ਇਹ ਜੇਡ ਪਲਾਂਟ ਦੀ ਵੈਰਾਈਟੀ ਹੈ, ਜਿਹਦੇ ਵਿੱਚ ਜੇਡ ਪਲਾਂਟ ਦੀ ਵੈਰਾਈਟੀ ਨੂੰ ਇੱਥੇ ਰੱਖਿਆ ਹੋਇਆ। ਸੋ ਇਹ ਸਾਰੇ ਫੋਲੀਏਜ ਵਾਲੀ ਪਲਾਂਟ ਹੈਗੇ ਨੇ, ਫੋਲੀਏਜ ਵਾਲੀ ਵੈਰਾਈਟੀਆਂ ਨੂੰ ਇੱਧਰ ਰੱਖਿਆ ਹੋਇਆ। ਜਿਵੇਂ ਕੋਈ ਇੱਕ ਪਾਰਟਿਸਪੈਂਟ ਹੈ, ਉਹਨਾਂ ਦੀ ਇਹ ਸਾਰੀ ਵੈਰਾਈਟੀਆਂ ਨੂੰ ਇੱਥੇ ਰੱਖਿਆ ਹੋਇਆ। ਇਹ ਸੈਕਿੰਡ ਪ੍ਰਾਈਜ਼ ਮਾਰਕ ਕੀਤਾ ਗਿਆ। ਸੋ ਇਹ ਜ਼ਰੂਰ ਹੈ ਕਿ ਕ੍ਰਿਸੈਂਥਮਮ ਜਿਹੜੀ ਇਸ ਵੇਲੇ ਦਾ ਸਭ ਤੋਂ ਵਧੀਆ ਫੁੱਲਾਂ ਵਾਲਾ ਜੋ ਬੂਟਾ ਹੈ, ਉਹਦੀ ਇੱਥੇ ਬਹੁਤ ਹੀ ਭਰਮਾਰ ਹੈ, ਉੱਥੇ ਬਹੁਤ ਹੀ ਵੈਰਾਈਟੀ ਦਿੱਤੀ ਹੋਈ ਹੈ। ਸੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ, ਇਹਦੇ ਵਿੱਚ ਇੱਧਰ ਜੇਡ ਪਲਾਂਟ ਹੈਗਾ ਸੀ, then ਇਹ ਇੱਧਰ ਡਵਾਰਫ ਵੈਰਾਈਟੀ ਦੇ ਵਿੱਚ ਬੋਨਸਾਈ ਵੈਰਾਈਟੀ ਵਿੱਚ ਵੀ ਮਾਰਕ ਕੀਤੇ ਹੋਏ ਨੇ ਔਰ ਇਹਦੇ ਅੰਦਰ ਕੈਕਟਸ ਦੇ ਵੀ ਅਲੱਗ-ਅਲੱਗ ਵੈਰਾਈਟੀਆਂ ਹੈਗੀਆਂ ਨੇ। ਸੋ ਕਿੰਨਾ ਪਿਆਰੇ ਤਰੀਕੇ ਨਾਲ ਡੈਕੋਰੇਟ ਕੀਤਾ ਗਿਆ ਇਸ ਨੂੰ। ਇਹ ਸੈਕਿੰਡ ਪ੍ਰਾਈਜ਼ ਵਿਨਰ ਮਾਰਕ ਕੀਤੇ ਹੋਏ ਨੇ ਇਹਦੇ ਵਿੱਚ। ਇਹ ਵੀ ਡਵਾਰਫ ਵੈਰਾਈਟੀ ਦੇ ਵਿੱਚ, ਬੋਨਸਾਈ ਦੀ ਵੈਰਾਈਟੀ ਦੇ ਵਿੱਚ ਇਹ ਜੋ ਫਾਈਕਸ ਹੈ, ਉਹ ਲਗਾਇਆ ਹੋਇਆ। ਇਹ ਜੇਡ ਪਲਾਂਟ ਹੈ। ਜੇਡ ਪਲਾਂਟ ਦੇ ਵਿੱਚ ਜਿਹੜੀ ਇੱਕ ਬਿਲਕੁਲ ਗੋਲ ਸ਼ੇਪ ਬਣਾ ਕੇ ਇੱਥੇ ਡਿਸਪਲੇ ਕੀਤਾ ਗਿਆ, ਬਹੁਤ ਹੀ ਵਧੀਆ।
ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ, ਇਹ ਮਿਹਨਤ ਦੇ ਨਾਲ ਆਉਂਦੀਆਂ ਨੇ ਤੇ ਨਾਲ ਦੇ ਨਾਲ ਸ਼ੌਂਕ ਹੈ। ਜਿਸ ਤਰੀਕੇ ਨਾਲ ਜਿੰਨਾ ਤੁਹਾਡਾ ਸ਼ੌਂਕ ਹੋਏਗਾ, ਉਸੇ ਤਰ੍ਹਾਂ ਦੀ ਚੀਜ਼ਾਂ ਨੂੰ ਤੁਸੀਂ ਇੱਥੇ ਡਿਸਪਲੇ ਕਰਵਾਓਗੇ। ਸੋ ਇਸ ਵੇਲੇ ਅਸੀਂ guru nanak dev university ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਭਵਨ ਦੇ ਬਾਹਰ ਹੈ, ਜਿੱਥੇ ਇਹਨਾਂ ਸਾਰੀਆਂ ਵੰਨਗੀਆਂ ਨੂੰ ਇੱਥੇ ਦਿਖਾਇਆ ਗਿਆ ਔਰ ਇਹ ਜੋ ਸਾਰੇ ਦਾ ਸਾਰਾ ਜੋ ਆਰਗੇਨਾਈਜ਼ ਕੀਤਾ ਜਾਂਦਾ, ਇਹ ਡਿਪਾਰਟਮੈਂਟ ਆਫ ਲੈਂਡਸਕੇਪਿੰਗ ਵੱਲੋਂ, guru nanak dev university ਦੇ ਲੈਂਡਸਕੇਪਿੰਗ ਵਿਭਾਗ ਵੱਲੋਂ ਇਹ ਸਾਰਾ ਡਿਸਪਲੇ ਕੀਤਾ ਜਾਂਦਾ ਇੱਥੇ। ਇਹ ਵੈਰਾਈਟੀ ਹੈ ਕ੍ਰਿਸੈਂਥਮਮ ਦੀ, ਗੁਲਦੌਦੀ ਦੀ ਵੈਰਾਈਟੀ ਹੈ। ਸੋ ਇਹ ਪੂਰੇ ਦਾ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਭਵਨ ਦੇ ਬਾਹਰ ਇਸ ਵੇਲੇ ਅਸੀਂ ਹੈਗੇ ਹਾਂ। ਇੱਥੇ ਸਾਰੀ ਲਾਸਟ ਤੱਕ ਜੋ ਵੈਰਾਈਟੀਜ਼ ਹੈ, ਉਹ ਦੇਖੀਆਂ ਹੋਈਆਂ ਨੇ। ਇੱਧਰ ਕੁਝ ਇਸ ਵੇਲੇ ਕੈਕਟਸ ਦੀਆਂ ਵੈਰਾਈਟੀਜ਼ ਵੀ ਹੈਗੀਆਂ ਨੇ, ਜਿਨ੍ਹਾਂ ਨੂੰ ਸੈਕਿੰਡ ਪ੍ਰਾਈਜ਼ ਮਿਲਿਆ ਹੋਇਆ। ਸੋ ਸੈਕਿੰਡ ਪ੍ਰਾਈਜ਼ਸ ਦੇ ਨਾਲ ਇੱਥੇ ਮਾਰਕ ਕੀਤੇ ਹੋਏ ਨੇ। ਇਹ ਹਵਰਥੀਆ ਦੀਆਂ ਵੈਰਾਈਟੀਜ਼ ਰੱਖੀਆਂ ਹੋਈਆਂ ਨੇ। ਪਿੱਛੇ ਫਿਰ ਕੈਕਟਸ ਦੀਆਂ ਵੈਰਾਈਟੀਜ਼ ਜਿਹੜੀਆਂ ਨਾਨ ਗ੍ਰਾਫਟਡ ਵੈਰਾਈਟੀਜ਼ ਹੈਗੀਆਂ ਨੇ। ਸੋ ਇੱਧਰ ਵੀ ਕੁਝ ਬੋਨਸਾਈ ਹੈਗੇ ਨੇ, then aloe vera ਦੇ ਪਲਾਂਟ ਨੇ, ਜੇਡ ਪਲਾਂਟ ਨੇ। ਬਹੁਤ ਹੀ ਮਿਹਨਤ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ, ਇਹ ਬਣਦੀਆਂ ਨੇ। ਖਾਸ ਕਰਕੇ ਜੇਕਰ ਅਸੀਂ ਬੋਨਸਾਈ ਦੀ ਗੱਲ ਕਰ ਲਈਏ ਤੇ ਵਾਕਿਆ ਹੀ ਇੱਕ ਮਿਹਨਤ ਦਾ ਜੋ ਨਤੀਜਾ ਆ, ਉਹ ਇੱਥੇ ਸਾਨੂੰ ਦੇਖਣ ਨੂੰ ਮਿਲਦਾ। ਸੋ ਇੱਥੇ ਵੀ ਕੁਝ ਉਹਨਾਂ ਹੀ ਫਲਾਵਰਿੰਗ ਵਾਲੇ plants ਨੂੰ ਇੱਥੇ ਲਿਆਂਦਾ ਗਿਆ। ਇਹਦੇ ਵਿੱਚ ਐਰੋਹੈਡ ਪਲਾਂਟ ਹੈ, then ਸਾਡੇ ਕੋਲ ਡਰਾਈਸੀਨਾ ਆ, ਕੁਝ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਨੂੰ ਇੱਥੇ ਡਿਸਪਲੇ ਕੀਤਾ ਗਿਆ। ਸੋ ਜਿਹੜੇ ਅਲੱਗ-ਅਲੱਗ ਜੋ ਇਸ plants ਦੇ ਨਾਲ ਜੋ ਸ਼ੌਕੀਨ ਹੁੰਦੇ ਨੇ, ਉਹਨਾਂ ਦੀਆਂ ਵੈਰਾਈਟੀਆਂ ਨੂੰ ਇੱਥੇ ਡਿਸਪਲੇ ਕੀਤਾ ਜਾਂਦਾ। ਇਹਦੇ ਵਿੱਚ ਹੁਣ ਐਰੋਕੇਰੀਆ ਦੀਆਂ ਵੈਰਾਈਟੀਆਂ ਹੈਗੀਆਂ ਨੇ, ਐਰੋਕੇਰੀਆ ਦੀ ਵੈਰਾਈਟੀਆਂ ਨੇ। Then ਅੱਗੇ ਇਹਦੇ ਵਿੱਚ ਸਾਡੇ ਕੋਲ ਹੋਰ ਵੀ ਜਿਹੜੇ ਪਿੱਛੇ ਵੈਰਾਈਟੀਆਂ ਮਾਰਕ ਕੀਤੀਆਂ ਹੋਈਆਂ ਨੇ। ਰਬਰ ਪਲਾਂਟ ਹੈ, ਮੋਰ ਪੰਖੀਆ ਹੈ। ਸੋ ਉਹਨਾਂ ਸਾਰੀਆਂ plants ਦੀ ਵੈਰਾਈਟੀਆਂ ਨੂੰ ਡਿਸਪਲੇ ਕੀਤਾ ਗਿਆ। ਇਹ 3 ਦਿਨ ਦੀ ਜੋ ਐਗਜ਼ੀਬਿਸ਼ਨ ਹੈ, ਉਹ ਲਗਾਈ ਗਈ ਸੀ 5, 6 ਤੇ 7 ਤਰੀਕ ਦੀ। ਸੋ ਜਿਵੇਂ ਕਿ ਮੈਂ ਦੱਸ ਚੁੱਕਾ ਕਿ plants ਲਵਰ ਦੇ ਲਈ ਇੱਕ ਬਹੁਤ ਹੀ ਵਧੀਆ ਮੌਕਾ ਹੁੰਦਾ ਹੈ ਕਿ ਆਪਣੇ ਜੋ ਹੁਨਰ ਹੈ, ਜੋ ਆਪਣੀ ਉਹਨਾਂ ਦੀ ਮਿਹਨਤ ਹੈ, ਉਹਨੂੰ ਕਿਵੇਂ ਇੱਥੇ ਡਿਸਪਲੇ ਕੀਤਾ ਜਾਂਦਾ ਹੈ। ਸੋ ਇੱਧਰ ਵੀ ਲਾਸਟ ਵਿੱਚ ਫੇਰ ਉਸੇ ਤਰੀਕੇ ਨਾਲ ਗੁਲਦੌਦੀ ਦੀ ਵੈਰਾਈਟੀ ਹੈ, ਗੁਲਦੌਦੀ ਦੀ ਵੈਰਾਈਟੀ ਨੂੰ ਇੱਥੇ ਡਿਸਪਲੇ ਕੀਤਾ ਗਿਆ। ਸੋ ਇਹ ਚੀਜ਼ਾਂ ਮਿਹਨਤ ਦੇ ਸਦਕਾ ਹੀ ਇਹ ਸਾਰੀ ਚੀਜ਼ਾਂ ਇੱਥੇ ਆਉਂਦੀਆਂ ਨੇ। ਜਿਵੇਂ ਕਿ ਦੱਸ ਚੁੱਕਿਆ ਹੋਇਆ ਪਹਿਲਾਂ ਵੀ ਕਿ department of landscaping guru nanak dev university ਵੱਲੋਂ ਇਹ ਜੋ ਸਾਰਾ ਇਵੈਂਟ ਆਰਗੇਨਾਈਜ਼ ਕੀਤਾ ਜਾਂਦਾ ਹੈ।
ਸੋ ਬਾਹਰ ਵੀ ਹੁਣ ਕੁਝ ਸਟਾਲਸ ਲੱਗੇ ਹੋਏ ਨੇ, ਜਿਨ੍ਹਾਂ ਵਿੱਚ gardening ਦੇ ਰਿਲੇਟਡ ਹੀ ਕੁਝ ਪ੍ਰੋਡਕਟਸ ਹੈਗੇ ਨੇ। ਸੋ ਹੁਣ ਤੁਹਾਨੂੰ ਉਹਨਾਂ ਦੇ ਨਾਲ ਰੂਬਰੂ ਕਰਾਉਂਦੇ ਆ। ਸੋ ਆਓ ਲੈ ਚੱਲਦੇ ਆ ਉਹਨਾਂ ਸਾਰੇ ਬਾਹਰ ਜੋ ਸਟਾਲਸ ਲੱਗੇ ਹੋਏ ਨੇ, ਉੱਥੇ ਕੀ ਕੀ ਡਿਸਪਲੇ ਕੀਤਾ ਗਿਆ, ਉਹ ਦਿਖਾਉਂਦੇ ਹਾਂ ਤੁਹਾਨੂੰ।